ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸਤਿਕਾਰਯੋਗ ਜੋ ਪੰਜਾਬ ਦੇ ਸਾਡਾ ਹੱਕ ਸੇਵਾ ਭਲਾਈ ਗਰੁੱਪ ਦੇ ਸਾਡੇ ਵੀਰ ਸਾਡੇ ਕੋਲ ਪਹੁੰਚੇ ਆ।
ਉਹਨਾਂ ਦੇ ਵਿੱਚ ਜ਼ਰੂਰੀ ਹੈ ਨਾ।
ਸਭ ਤੋਂ ਪਹਿਲੇ ਤਾਂ ਬਹੁਤ ਹੀ ਤਹਿ ਦਿਲ ਤੋਂ ਇਹਨਾਂ ਦਾ ਧੰਨਵਾਦ। ਉਸ ਤੋਂ ਬਾਅਦ 'ਚ ਅਸੀਂ ਗੁਰੂ ਮਹਾਰਾਜ ਦਾ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਦੇ ਸਦਕਾ ਜੇ ਕੋਈ ਪੀੜਤ ਹੈ ਪਰਿਵਾਰ ਪਿੰਡ ਦੇ ਵਿੱਚ ਜਾਂ ਜਿੱਥੇ ਵੀ ਪੰਜਾਬ 'ਚ ਇਹਨਾਂ ਨੂੰ ਪਤਾ ਲੱਗਦਾ, ਉਹਨਾਂ ਤੱਕ ਇਹ ਪਹੁੰਚ ਕਰਦੇ। ਇਹ ਸਾਡੇ ਪਿੰਡ ਚਾਸੀ ਦਾ ਇੱਕ ਬਹੁਤ ਹੀ ਪੀੜਤ ਪਰਿਵਾਰ ਸੀਗਾ, ਕਿਉਂਕਿ ਇਸ ਤੋਂ ਪਹਿਲੇ ਮੇਰੀ ਭੈਣ ਹੈ, ਇਹ ਬਹੁਤ ਦਿਨਾਂ ਦੀ ਪੀੜਤ ਹੈ। ਇਸ ਤੋਂ ਪਹਿਲੇ ਇਹਨਾਂ ਦੇ ਦੋ ਬ੍ਰਦਰ ਸੀਗੇ। ਇੱਕ ਬ੍ਰਦਰ ਤੇ ਬਹੁਤ ਹੀ ਬਹੁਤ ਆਪਣੀ ਮੌਤ ਨਾਲ ਜੂਝਿਆ, ਉਹ ਤੇ ਬਹੁਤ ਖਰਚਾ ਹੋਇਆ, ਪਿੰਡ ਨੇ ਬੜੀ ਸੇਵਾ ਕੀਤੀ, ਲੱਖਾਂ ਰੁਪਇਆ ਲਾ ਕੇ ਪਿੰਡ ਨੇ ਉਹਨੂੰ ਐਡਮਿਟ ਕਰਵਾ ਕੇ ਬਹੁਤ ਜੱਦੋਜਹਿਦ ਕੀਤੀ, ਪਰ ਚਲੋ, ਗੁਰੂ ਮਹਾਰਾਜ ਨੇ ਉਹਦੀ ਜਿੰਨੀ ਕੁ ਆਯੂ ਲਿਖੀ ਸੀਗੀ, ਉਹ ਉਨੀ ਸਵਾਸਾਂ ਦੀ ਪੂੰਜੀ ਖੋ ਕੇ ਗੁਰੂ ਚਰਨਾਂ 'ਚ ਜਾ ਬਿਰਾਜੇ, ਕਿਉਂਕਿ ਉਹਨਾਂ ਦੇ ਅੰਦਰ ਕੋਈ ਬਿਮਾਰੀਆਂ ਇਹੋ ਜਿਹੀਆਂ ਪੈ ਗਈਆਂ ਸੀਗੀਆਂ ਜਿਹੜੀਆਂ ਨਹੀਂ ਕਾਬੂ ਪਾਈਆਂ ਗਈਆਂ। ਬਹੁਤ ਗਰੀਬ ਪਰਿਵਾਰ ਆ। ਸਾਡੇ ਪਿੰਡ ਦੇ ਵੀ ਮੇਰੇ ਵੀਰ ਬਾਹਰੋਂ ਵੀ ਬਹੁਤ ਸੇਵਾ ਕੀਤੀ। ਇਸ ਤੋਂ ਪਹਿਲੇ ਵੀ ਲੱਖਾਂ ਰੁਪਇਆਂ ਨਾਲ ਇਸ ਪਰਿਵਾਰ ਦੀ ਸੇਵਾ ਹੋਈ, ਪਰ ਕੀ ਆ ਵੀ ਉਹ ਪੁੱਤ ਇਹਨਾਂ ਦਾ ਅਸੀਂ ਨਹੀਂ ਬਚਾ ਸਕੇ। ਅਸੀਂ ਇਹ ਅੱਜ ਆਪਣੇ ਫੈਡਰੇਸ਼ਨ ਨੂੰ ਪਤਾ ਲੱਗਾ, ਇਹਨਾਂ ਨੇ ਵੀ ਅੱਜ ਇਹਨਾਂ ਦੇ ਦੁੱਖ 'ਚ ਸ਼ਰੀਕ ਹੋਏ, ਇਹਨਾਂ ਦਾ ਵੀ ਧੰਨਵਾਦ, ਕਿਉਂਕਿ ਗਰੀਬਾਂ ਦਾ ਭਲਾ ਜਿੰਨਾ ਵੱਧ ਤੋਂ ਵੱਧ ਹੋ ਜੇ ਨਗਰ ਤੇ ਕਰਦਾ। ਜਿੱਦਾਂ ਜਿਹੜੀ ਫੈਡਰੇਸ਼ਨ ਨੂੰ ਪਤਾ ਲੱਗਾ, ਇਹਨਾਂ ਨੇ ਵੀ ਕੀਤਾ ਆਣ ਕੇ, ਇਹਨਾਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ। ਬਾਕੀ ਪੰਚਾਇਤ ਤੇ ਨਗਰ ਹੋਰ ਵੀ ਉਪਰਾਲੇ ਕਰਨ ਦੇ, ਵੀਰਾਂ ਨੇ ਦੱਸਿਆ, ਇਹਨਾਂ ਦੀ ਫੈਡਰੇਸ਼ਨ ਨੇ ਦੱਸਿਆ ਵੀ ਇੱਦਾਂ ਦਾ ਕਰਕੇ ਆਪਾਂ ਉਹ ਸਾਈਕਲ ਸਕੀਮ, ਉਹ ਸਾਰਾ ਕੁਛ ਆਪਾਂ ਸਾਈਨ ਕਰਕੇ ਫਾਰਮ ਬਣਾ ਕੇ ਇਹਨਾਂ ਨੂੰ ਦੇ ਦੇਣ ਲੱਗੇ ਆ। ਉਹ ਕਹਿੰਦੇ ਵੀ 1 ਮਹੀਨੇ ਦੇ ਵਿੱਚ ਵਿੱਚ ਇਹਨਾਂ ਦਾ ਉਹ ਸਾਈਕਲ ਵੀ ਉਹ ਸਕੀਮ ਦੇ ਨਾਲ ਪਹੁੰਚ ਜਾਣਾ। ਤੇ ਬਹੁਤ ਬਹੁਤ ਧੰਨਵਾਦ। ਇਹ ਵੀ ਊਧਨਵਾਲ ਤੋਂ ਮਸ਼ੀਨ ਆਈ ਆ, ਜਿਹੜੇ ਵੀਰਾਂ ਨੇ ਦਿੱਤੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇੱਕ ਗਰੀਬ ਨਹੀਂ ਅਸੀਂ ਕਹਿ ਸਕਦੇ, ਇਹ ਗੁਰੂ ਮਹਾਰਾਜ ਦੀ ਦੇਣ ਆ, ਸੇਵਾ ਹੈ। ਸੱਚੇ ਪਾਤਸ਼ਾਹ ਨੇ ਭੈਣ ਭਰਾ ਦਾ ਹੈਲਪ ਵਾਸਤੇ ਇੱਕ ਸੋਚ ਪਾਤੀ ਵਧੀਆ। ਉਹ ਨਗਰ ਦੀ ਸੋਚ ਸੀਗੀ, ਅਸੀਂ ਵੀ ਚਲੋ ਸਾਰਿਆਂ ਨੇ ਮਿਲ ਜੁਲ ਕੇ ਇਸ ਪਰਿਵਾਰ ਦੇ, ਬਹੁਤ ਮੁਹੱਬਤੀ ਤੇ ਵਧੀਆ ਪਰਿਵਾਰ ਆ। ਇਹਨਾਂ ਦੇ ਫਾਦਰ ਸਾਹਿਬ, ਇਹਨਾਂ ਦੀ ਮਾਤਾ, ਸਾਰੇ ਵਧੀਆ, ਪਰ ਕਈ ਵਾਰ ਗਰੀਬੀ ਜ਼ੋਰ ਕਰ ਜਾਂਦੀ। ਬਿਲਕੁਲ। ਤੇ ਇਹਦੇ ਡੈਡੀ ਤੇ ਪੰਜ ਸੱਤ ਝਟਕੇ ਪਏ ਪਰਿਵਾਰ ਦੇ, ਉਹ ਬਹੁਤ ਪਿੰਡ ਨੇ ਮਦਦ ਕੀਤੀ, ਪਰ ਚਲੋ ਹੁਣ ਵਿਚਾਰੇ ਸਾਰੇ ਇਹ ਵੀ ਕਰਨ ਦੇ ਆ। ਮੇਰੀ ਇਹਨਾਂ ਅੱਗੇ ਵੀ ਬੇਨਤੀ ਆ ਕਿ ਤੁਸੀਂ ਆਪਣਾ ਹੌਸਲਾ ਨਹੀਂ ਛੱਡਣਾ। ਦੇਖੋ, ਇਹ ਬਹੁਤ ਇੱਕ ਤੋਂ ਇੱਕ ਸੇਵਾ ਲਈ ਆ ਪੰਜਾਬ ਦੇ ਵਿੱਚ, ਸੁਸਾਇਟੀਆਂ ਬਹੁਤ ਆ। ਤੇ ਅਸੀਂ ਪੰਜਾਬ ਦੇ ਵਿੱਚ ਮੈਂ ਇੱਕੋ ਹੀ ਸੱਦਾ ਦੇਣਾ ਚਾਹੁੰਦਾ ਕ੍ਰਿਸਚਨ ਭਾਈ ਵੀਰਾਂ ਨੂੰ, ਅਸੀਂ ਤੁਹਾਡੇ ਆ, ਤੁਸੀਂ ਸਾਡੇ ਆ। ਇੱਥੇ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਇੱਕ ਆ। ਇਹ ਨਾ ਕੋਈ ਸੋਚੇ ਕਦੀ ਸਾਡੇ ਤੇ ਮਾੜਾ ਸਮਾਂ ਆ ਗਿਆ, ਉਦੋਂ ਇਹਨਾਂ ਨੇ ਮਦਦ ਕਰ ਦੇਣੀ, ਕਦੀ ਉਹ ਤੇ ਆ ਗਿਆ, ਉਦੋਂ ਉਹਨਾਂ ਨੇ ਕਰ ਦੇਣੀ। ਇਹ ਪ੍ਰਮਾਤਮਾ ਨੇ ਇੱਕ ਕੰਟਰਾਡਿਕਸ਼ਨ ਬਣਾਈ ਆ। ਇਸ ਕਰਕੇ ਅਸੀਂ ਉਸ ਅਕਾਲ ਪੁਰਖ ਅੱਗੇ ਇਹੋ ਹੀ ਬੇਨਤੀ ਕਰਦੇ, ਵਾਹਿਗੁਰੂ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਇੰਨੇ ਸ਼ਬਦਾਂ ਮੈਂ ਦੁਬਾਰਾ ਤੋਂ ਵੀਰਾਂ ਦਾ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।